ਸਾਰਿਆਂ ਨੂੰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਭ ਦਾ ਆਪਣੇ channel Study Online Just for You ਤੇ। ਜਲਦੀ ਤੋਂ ਜਲਦੀ ਸਾਰੇ ਪਹੁੰਚੋ ਤੇ ਜਿਹੜੇ ਪਹੁੰਚ ਚੁੱਕੇ ਉਹ ਕਨਫਰਮੇਸ਼ਨ ਦੇਣ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ। ਸੀਰੀਜ਼ ਆਪਣੀ ਚੱਲ ਰਹੀ ਜੀ ਉਨਾਹਠ ਚੁਰਾਨਵੇਂ ਰੀਕੰਡਕਟ ਪੇਪਰ ਦਾ ਸਿਲੇਬਸ ਤੇ ਅੱਜ ਕਲਾਸ ਨੰਬਰ ਅਠਾਈ ਹੈ ਤੇ ਵਿਸ਼ਾ ਇਹਦਾ ਰਹੇਗਾ ਜੀ ਸੁਰਜੀਤ ਪਾਤਰ। ਸੋ ਜਿਹੜੇ ਪਹੁੰਚ ਚੁੱਕੇ ਆ ਉਹ ਕਨਫਰਮੇਸ਼ਨ ਦੇਣ ਤੇ ਜਿਨ੍ਹਾਂ ਕੋਲ ਨੋਟੀਫਿਕੇਸ਼ਨ ਨਹੀਂ ਪਹੁੰਚਦਾ ਉਹ ਜੁਆਇਨ ਕਰਨ ਜੀ ਆਪਣੇ ਟੈਲੀਗ੍ਰਾਮ ਗਰੁੱਪ। ਜੇਕਰ ਤੁਸੀਂ ਪੰਜਾਬੀ ਮਾਸਟਰ ਕੇਡਰ, ਟੀਜੀਟੀ ਪੰਜਾਬੀ, ਚੰਡੀਗੜ੍ਹ, ਹਰਿਆਣਾ, ਦਿੱਲੀ, U G C NET grade one two three Rajasthan, ਇਹਨਾਂ ਸਭ ਐਗਜ਼ਾਮ ਦੀ ਤੁਸੀਂ ਤਿਆਰੀ ਕਰ ਰਹੇ ਹੋ ਤਾਂ ਜੁਆਇਨ ਕਰੋ ਜੀ ਐਟ ਪੰਜਾਬੀ ਤਿਆਰੀ ਗਰੁੱਪ ਨੂੰ। ਤੇ ਜੇਕਰ ਤਿਆਰੀ ਕਰ ਰਹੇ ਹੋ ਈਟੀਟੀ ਪੇਪਰ ਏ ਐਂਡ ਬੀ ਦੀ ਤਾਂ ਜੁਆਇਨ ਕਰੋ ਜੀ at E T T paper A and B. ਇਸ ਤੋਂ ਇਲਾਵਾ ਜੇਕਰ ਐਸਐਸ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੋ ਤਾਂ ਜੁਆਇਨ ਕਰੋ ਐਟ ਐਸਐਸ ਤਿਆਰੀ। ਤੇ ਜੇ ਤੁਹਾਨੂੰ ਚਾਹੀਦਾ ਜੀ ਸਕੂਲ ਕੰਟੈਂਟ ਪੀਐਸਈਬੀ ਤੇ ਸੀਬੀਐਸਈ ਬੋਰਡ ਦੇ ਨਾਲ ਸੰਬੰਧਿਤ ਤਾਂ ਜੁਆਇਨ ਕਰੋ at R K online school. ਸੋ ਆਪਣੀ ਲੋੜ ਦੇ ਅਨੁਸਾਰ ਤੁਸੀਂ ਗਰੁੱਪ ਜੁਆਇਨ ਕਰ ਸਕਦੇ ਹੋ। ਬਿਨਾਂ ਟਾਈਮ ਵੇਸਟ ਕੀਤੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ ਤੇ ਵੱਧਦੇ ਹਾਂ ਅੱਜ ਦੇ ਪਹਿਲੇ ਕੁਐਸਚਨ ਦੇ ਵੱਲ। ਹਾਂਜੀ, ਵਿਸ਼ਾ ਆਪਣਾ ਅੱਜ ਦਾ ਸੁਰਜੀਤ ਪਾਤਰ ਹੈ ਤੇ ਅੱਜ ਦਾ ਆਪਣਾ ਪਹਿਲਾ ਕੁਐਸਚਨ ਹੈ, ਸੁਰਜੀਤ ਪਾਤਰ ਦਾ ਜਨਮ ਕਦੋਂ ਹੋਇਆ? ਆਪਸ਼ਨ ਏ ਚੌਦਾਂ ਜਨਵਰੀ ਉੱਨੀ ਸੌ ਪੈਂਤੀ, ਬੀ ਚੌਦਾਂ ਜਨਵਰੀ ਉੱਨੀ ਸੌ ਚੁਰੰਜਾ, ਸੀ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ, ਡੀ ਚੌਦਾਂ ਜਨਵਰੀ ਉੱਨੀ ਸੌ ਤਰਵੰਜਾ। ਪ੍ਰਸ਼ਨ ਨੰਬਰ ਇੱਕ ਦੇ ਆਨਸਰ ਕਰਨ ਤੋਂ ਪਹਿਲਾਂ ਕਨਫਰਮੇਸ਼ਨ ਦੇ ਦਿਓ ਕਿ ਸਭ ਕੁਝ ਸਹੀ ਚੱਲ ਰਿਹਾ ਹੈ ਜਾਂ ਫਿਰ ਨਹੀਂ। ਨਮਸਕਾਰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਸਭ ਦਾ ਆਪਣੀ ਲਾਈਵ ਕਲਾਸ ਦੇ ਵਿੱਚ। ਚੌਦਾਂ ਜਨਵਰੀ ਉੱਨੀ ਸੌ ਪੰਤਾਲੀ। ਸੰਡੇ ਨੂੰ ਪੜ੍ਹਨ ਦਾ ਜੀਅ ਨਹੀਂ ਕਰਦਾ ਛੁੱਟੀ ਕਰਕੇ। ਠੀਕ ਹੈ ਜੀ, thank you ਜੀ, thank you, thank you. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਸੀ ਆਪਸ਼ਨ ਆਨਸਰ ਕੀਤਾ ਜਾ ਰਿਹਾ ਹੈ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ। ਜੀ ਬਿਲਕੁਲ ਠੀਕ ਹੈ, ਜਿਨ੍ਹਾਂ ਨੇ ਆਨਸਰ ਕੀਤਾ ਹੈ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ। ਕੁਐਸਚਨ ਨੰਬਰ ਦੋ, ਹਾਂਜੀ, ਪਿੰਡ ਪੱਤੜ ਕਲਾਂ, ਜਲੰਧਰ, ਯਾਦ ਰੱਖਿਆ ਜੀ। ਕੁਐਸਚਨ ਨੰਬਰ ਦੋ ਜਾਂ ਪਾਤੜਾਂ ਵੀ ਲਿਖਿਆ ਮਿਲੇਗਾ, ਠੀਕ ਹੈ ਜੀ। ਕੁਐਸਚਨ ਨੰਬਰ ਦੋ, ਪਾਤਰ ਦੇ ਮਾਤਾ ਪਿਤਾ ਜੀ ਦਾ ਕੀ ਨਾਂ ਸੀ? ਆਪਸ਼ਨ ਹੈ ਹਰਬਚਨ ਸਿੰਘ, ਗੁਰਚਰਨ ਕੌਰ, ਬੀ ਹਰਭਜਨ ਸਿੰਘ, ਗੁਰਬਚਨ ਕੌਰ, ਸੀ ਹਰ ਹਾਂ ਹਰਭਜਨ ਹੀ ਪੜ੍ਹਿਆ ਜਾਵੇ, ਗੁਰਸ਼ਰਨ ਕੌਰ ਤੇ ਡੀ ਗੁਰਭਜਨ ਸਿੰਘ, ਗੁਰਚਰਨ ਕੌਰ। ਪ੍ਰਸ਼ਨ ਨੰਬਰ ਦੋ ਦੇ ਲਈ ਕਰੈਕਟ ਆਨਸਰ ਕਰੋ ਜੀ, ਸੁਰਜੀਤ ਪਾਤਰ ਜੀ ਦੇ ਮਾਤਾ ਪਿਤਾ ਜੀ ਦਾ ਨਾਮ। ਹਾਂਜੀ, ਕੁਐਸਚਨ ਨੰਬਰ ਦੋ ਦੇ ਲਈ ਆਨਸਰ ਆ ਰਿਹਾ ਬੀ ਆਪਸ਼ਨ, ਹਰਭਜਨ ਸਿੰਘ ਤੇ ਗੁਰਬਚਨ ਕੌਰ। ਹਾਂਜੀ, ਬਿਲਕੁਲ ਠੀਕ ਹੈ ਜੀ, ਜਿਹੜੇ ਵੀ ਆਪਸ਼ਨ ਬੀ ਦੇ ਨਾਲ ਜਾ ਰਹੇ ਹਨ, ਹਰਭਜਨ ਸਿੰਘ ਤੇ ਗੁਰਬਚਨ ਕੌਰ ਸੀ ਸੁਰਜੀਤ ਪਾਤਰ ਦੇ ਮਾਤਾ ਪਿਤਾ ਜੀ ਦਾ ਨਾਮ। ਕੁਐਸਚਨ ਨੰਬਰ ਤਿੰਨ, ਤਿੰਨ ਨੰਬਰ ਹੈ ਜੀ, ਪਾਤਰ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ?
Option A collage, option A ਬਿਰਖ ਅਰਜ਼ ਕਰੇ, ਸੌਰੀ, ਕਿਉਂਕਿ ਕੋਲਾਜ ਮੈਨੂੰ ਯਾਦ ਆ ਗਿਆ ਵੀ ਇਹਨਾਂ ਦਾ, ਚਲੋ ਪਹਿਲਾ ਨਹੀਂ ਹੈ, ਉਹ ਪਹਿਲੀ ਰਚਨਾ ਉਹਦੇ 'ਚ ਸ਼ਾਮਲ ਹੈ। ਹਾਂਜੀ, ਪਾਤਰ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਬਿਰਖ ਅਰਜ਼ ਕਰੇ, ਬੀ ਲਫ਼ਜ਼ਾਂ ਦੀ ਦਰਗਾਹ, ਸੀ ਹਵਾ ਵਿੱਚ ਲਿਖੇ ਹਰਫ ਤੇ ਡੀ ਹਨੇਰੇ ਵਿੱਚ ਸੁਲਗਦੀ ਵਰਣਮਾਲਾ। ਕੁਐਸਚਨ ਨੰਬਰ ਤਿੰਨ ਦੇ ਲਈ ਆਨਸਰ ਕਰੋ। ਤਿੰਨ ਨੰਬਰ ਕਰੈਕਟ ਆਨਸਰ ਕਰਿਆ ਜਾਵੇ। ਹਵਾ ਵਿੱਚ ਲਿਖੇ ਹਰਫ ਉੱਨੀ ਸੌ ਉਨਾਸੀ, ਸਭ ਦੇ ਵੱਲੋਂ ਆਨਸਰ ਆਪਸ਼ਨ ਸੀ ਆ ਰਿਹਾ। ਸੋ ਜਿਹੜੇ ਵੀ ਆਨਸਰ ਕਰ ਰਹੇ ਆ, ਆਪਸ਼ਨ ਸੀ ਹਵਾ ਵਿੱਚ ਲਿਖੇ ਹਰਫ ਇਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਸੀ। ਕੁਐਸਚਨ ਨੰਬਰ ਤਿੰਨ ਦੇ ਲਈ ਸੀ ਆਪਸ਼ਨ ਕਰੈਕਟ ਹੋਏਗਾ। ਉੱਨੀ ਸੌ ਉਨਾਸੀ ਜਿਨ੍ਹਾਂ ਨੇ ਆਨਸਰ ਕੀਤਾ, ਬਿਲਕੁਲ ਠੀਕ ਹੈ। ਕੁਐਸਚਨ ਨੰਬਰ ਚਾਰ, ਚਾਰ ਨੰਬਰ ਜੀ, ਪਾਤਰ ਦੀ ਪਹਿਲੀ ਰਚਨਾ ਕਿਸ ਕਾਵਿ ਸੰਗ੍ਰਹਿ ਦੇ ਵਿੱਚ ਦਰਜ ਹੈ? ਆ ਲਓ ਜੀ ਕੁਐਸਚਨ ਵੀ। ਆਪਸ਼ਨ ਏ ਕੋਲਾਜ, ਬੀ ਬਿਰਖ ਅਰਜ਼ ਕਰੇ, ਸੀ ਲਫ਼ਜ਼ਾਂ ਦੀ ਦਰਗਾਹ, ਡੀ ਹਵਾ ਵਿੱਚ ਲਿਖੇ ਹਰਫ। ਹਾਂਜੀ, ਕਿਸੇ ਦਾ ਵੀ ਗਲਤ ਨਹੀਂ ਹੋਣਾ ਚਾਹੀਦਾ। ਕੁਐਸਚਨ ਨੰਬਰ ਚਾਰ, ਚਾਰ ਨੰਬਰ ਦੇ ਲਈ ਆਨਸਰ ਆਪਸ਼ਨ ਏ ਆ ਚੁੱਕਾ ਹੈ। ਲਗਭਗ ਸਾਰੇ ਆਪਸ਼ਨ ਏ ਆਨਸਰ ਕਰ ਰਹੇ ਕੋਲਾਜ ਦੇ ਵਿੱਚ ਜੀ, ਬਿਲਕੁਲ ਠੀਕ ਆਨਸਰ ਹੈ ਜਿਹੜੇ ਆਪਸ਼ਨ ਏ ਦੇ ਨਾਲ ਜਾ ਰਹੇ ਹਨ। ਕੁਐਸਚਨ ਨੰਬਰ ਪੰਜ, ਪੰਜ ਨੰਬਰ ਹੈ, ਕਿਸ ਰਚਨਾ ਦੇ ਲਈ ਸਾਹਿਤ ਅਕਾਦਮੀ ਅਵਾਰਡ ਮਿਲਿਆ? ਆਪਸ਼ਨ ਏ ਹਨੇਰੇ ਵਿੱਚ ਸੁਲਗਦੀ ਵਰਣਮਾਲਾ, ਬੀ ਬਿਰਖ ਅਰਜ਼ ਕਰੇ, ਸੀ ਲਫ਼ਜ਼ਾਂ ਦੀ ਦਰਗਾਹ ਤੇ ਡੀ ਹਵਾ ਵਿੱਚ ਲਿਖੇ ਹਰਫ। ਕੁਐਸਚਨ ਪੰਜ ਲਈ ਆਨਸਰ ਕਰੋ। ਪ੍ਰਸ਼ਨ ਨੰਬਰ ਪੰਜ ਦੇ ਲਈ ਆਨਸਰ ਕਰਿਆ ਜਾਵੇ। ਇਹ ਆਪਸ਼ਨ ਆਨਸਰ ਆ ਰਿਹਾ ਪੰਜ ਨੰਬਰ ਲਈ। ਹਾਂਜੀ, ਲਗਭਗ ਸਾਰੇ ਹੀ ਇਹ ਆਪਸ਼ਨ ਆਨਸਰ ਕਰ ਰਹੇ ਉੱਨੀ ਸੌ ਤਰਾਨਵੇਂ ਵਿੱਚ, ਠੀਕ ਹੈ ਜੀ। ਜਿਨ੍ਹਾਂ ਨੇ ਆਨਸਰ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਆਪਸ਼ਨ ਏ ਆਨਸਰ ਕੀਤਾ ਹੈ, ਸਹੀ ਉੱਤਰ ਹੋਵੇਗਾ। ਕੁਐਸਚਨ ਨੰਬਰ ਛੇ ਦੇ ਵੱਲ ਵਧਦੇ ਹਾਂ। ਸੁਰਜੀਤ ਪਾਤਰ ਨੂੰ ਪਦਮ ਸ਼੍ਰੀ ਪੁਰਸਕਾਰ ਕਦੋਂ ਮਿਲਿਆ? ਆਪਸ਼ਨ ਏ ਦੋ ਹਜ਼ਾਰ ਅੱਠ, ਬੀ ਦੋ ਹਜ਼ਾਰ ਦਸ, ਸੀ ਦੋ ਹਜ਼ਾਰ ਬਾਰਾਂ ਤੇ ਡੀ ਦੋ ਹਜ਼ਾਰ ਚੌਦਾਂ। ਪ੍ਰਸ਼ਨ ਨੰਬਰ ਛੇ ਦੇ ਲਈ ਆਨਸਰ ਕਰੋ ਜੀ। ਪਦਮ ਸ਼੍ਰੀ ਅਵਾਰਡ ਕਦੋਂ ਮਿਲਿਆ ਸੁਰਜੀਤ ਪਾਤਰ ਨੂੰ? ਕੁਐਸਚਨ ਨੰਬਰ ਛੇ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ। ਆਨਸਰ ਦੋ ਹਜ਼ਾਰ ਬਾਰਾਂ ਆ ਰਿਹਾ ਸਭ ਦੇ ਵੱਲੋਂ ਹੀ, ਯਾਨੀ ਕਿ ਆਪਸ਼ਨ ਸੀ। ਸੀ ਆਨਸਰ ਕਰਨ ਵਾਲੇ ਨੇ ਬਿਲਕੁਲ ਠੀਕ, ਦੋ ਹਜ਼ਾਰ ਬਾਰਾਂ ਦੇ ਵਿੱਚ ਮਿਲਿਆ ਪਦਮ ਸ਼੍ਰੀ। ਕੁਐਸਚਨ ਨੰਬਰ ਸੱਤ, ਸੱਤ ਨੰਬਰ ਹੈ ਜੀ। ਸੁਰਜੀਤ ਪਾਤਰ ਕਿਸ ਚੇਤਨਾ ਦਾ ਕਵੀ ਹੈ? ਆਪਸ਼ਨ ਹੈ ਯਥਾਰਥਵਾਦੀ, ਬੀ ਰਹੱਸਵਾਦੀ, ਸੀ ਪ੍ਰਯੋਗਵਾਦੀ, ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਕੁਐਸਚਨ ਨੰਬਰ ਸੱਤ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਹਾਂਜੀ, ਸੱਤ ਨੰਬਰ ਦੇ ਲਈ ਕਰੈਕਟ ਆਨਸਰ ਕਰੋ। ਇਹ ਆਪਸ਼ਨ ਆ ਰਿਹਾ ਯਥਾਰਥਵਾਦੀ। ਯਥਾਰਥਵਾਦੀ ਜਿਨ੍ਹਾਂ ਦਾ ਆਨਸਰ ਆ ਰਿਹਾ ਹੈ, ਸਹੀ ਉੱਤਰ ਹੋਵੇਗਾ ਜੀ। ਯਥਾਰਥਵਾਦੀ ਚੇਤਨਾ ਦਾ ਕਵੀ। ਕੁਐਸਚਨ ਨੰਬਰ ਅੱਠ, ਅੱਠ ਨੰਬਰ ਹੈ ਜੀ। ਹਾਂਜੀ, ਜੁਝਾਰਵਾਦੀ ਆਪਸ਼ਨ ਦੇ ਵਿੱਚ ਮਿਲਦਾ ਤਾਂ ਉਹ ਵੀ ਸਹੀ ਹੋ ਸਕਦਾ। ਕੁਐਸਚਨ ਨੰਬਰ ਅੱਠ, ਸੁਰ ਸੁਰਜ਼ਮੀਨ ਦੀ ਵਿਧਾ ਦੱਸੋ। ਆਪਸ਼ਨ ਏ ਕਾਵਿ ਸੰਗ੍ਰਹਿ, ਬੀ ਗੀਤ ਸੰਗ੍ਰਹਿ, ਸੀ ਗਜ਼ਲ ਸੰਗ੍ਰਹਿ ਤੇ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਪ੍ਰਸ਼ਨ ਨੰਬਰ ਅੱਠ ਲਈ ਆਨਸਰ ਕਰਿਆ ਜਾਵੇ ਜੀ। ਸੁਰਜ਼ਮੀਨ ਦੀ ਵਿਧਾ ਪੁੱਛੀ ਗਈ ਹੈ ਅੱਠ ਨੰਬਰ ਦੇ ਲਈ। ਆਨਸਰ ਆ ਰਿਹਾ ਜੀ ਆਪਸ਼ਨ ਸੀ ਗਜ਼ਲ ਸੰਗ੍ਰਹਿ, ਸਭ ਦੇ ਵੱਲੋਂ ਹੀ ਸੀ ਆਪਸ਼ਨ ਬਿਲਕੁਲ ਠੀਕ ਹੈ ਜਿਹੜੇ ਸੀ ਆਪਸ਼ਨ ਦੇ ਨਾਲ ਜਾ ਰਹੇ ਹਨ। ਗਜ਼ਲ ਸੰਗ੍ਰਹਿ ਜੀ ਸੁਰਜ਼ਮੀਨ। ਕੁਐਸਚਨ ਨੰਬਰ ਨੌਂ, ਨੌਂ ਨੰਬਰ ਹੈ ਜੀ, ਸੁਰਜੀਤ ਪਾਤਰ ਦੀ ਵਾਰਤਕ ਪੁਸਤਕ ਕਿਹੜੀ ਹੈ? ਆਪਸ਼ਨ ਏ ਬਿਰਖ ਅਰਜ਼ ਕਰੇ, ਬੀ ਲਫ਼ਜ਼ਾਂ ਦੀ ਦਰਗਾਹ, ਸੀ ਪਤਝੜ ਦੀ ਪੰਜੇਬ ਤੇ ਡੀ ਸੂਰਜ ਮੰਦਰ ਦੀਆਂ ਪੌੜੀਆਂ। ਕੁਐਸਚਨ ਨੰਬਰ ਨੌਂ ਲਈ ਆਨਸਰ ਕਰੋ। ਪ੍ਰਸ਼ਨ ਨੰਬਰ ਨੌਂ ਦੇ ਲਈ ਸਹੀ ਉੱਤਰ ਚੁਣੋ ਜੀ। ਸੁਰਜੀਤ ਪਾਤਰ ਦੀ ਵਾਰਤਕ ਪੁਸਤਕ ਪੁੱਛੀ ਗਈ ਹੈ। ਆਨਸਰ ਆ ਰਿਹਾ ਜੀ ਡੀ ਆਪਸ਼ਨ। ਨੌਂ ਦੇ ਲਈ ਲਗਭਗ ਡੀ ਆਪਸ਼ਨ ਆ ਰਿਹਾ ਜੀ। ਸਤਿ ਸ਼੍ਰੀ ਅਕਾਲ ਜੀ, ਸਾਰੇ ਹੀ ਲਗਭਗ ਆਪਸ਼ਨ ਡੀ ਸੂਰਜ ਮੰਦਰ ਦੀਆਂ ਪੌੜੀਆਂ ਆਨਸਰ ਕਰ ਰਹੇ, ਬਿਲਕੁਲ ਠੀਕ ਆਨਸਰ ਜਿਹੜੇ ਵੀ ਡੀ ਦੇ ਨਾਲ ਜਾ ਰਹੇ ਨੇ। ਕੁਐਸਚਨ ਨੰਬਰ ਦਸ ਹੈ ਜੀ, ਪਾਤਰ ਦੀ ਪ੍ਰਵਿਰਤੀ ਕਿਹੜੀ ਹੈ? ਆਪਸ਼ਨ ਏ ਪ੍ਰਗਤੀਵਾਦੀ, ਬੀ ਜੁਝਾਰਵਾਦੀ, ਸੀ ਮਾਨਵਵਾਦੀ, ਡੀ ਸਾਰੀਆਂ। ਦਸ ਨੰਬਰ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਹਾਂਜੀ, ਪ੍ਰਵਿਰਤੀ ਦੇ ਮਾਮਲੇ ਦੇ ਵਿੱਚ ਵੀ ਇੱਕ ਰਾਈਟਰ ਜਿਹੜਾ ਉਹ ਇੱਕ ਤੋਂ ਵਧੇਰੇ ਪ੍ਰਵਿਰਤੀਆਂ ਦੇ ਨਾਲ ਸੰਬੰਧਿਤ ਹੋ ਸਕਦਾ ਹੈ। ਸੋ ਦਸ ਨੰਬਰ ਲਈ ਸਭ ਤੋਂ ਸਹੀ ਬਣਦਾ ਉੱਤਰ ਕਰਿਆ ਜਾਵੇ। ਆਪਸ਼ਨ ਡੀ ਆਨਸਰ ਆ ਰਿਹਾ ਜੀ, ਬਿਲਕੁਲ ਠੀਕ ਹੈ ਜਿਹੜੇ ਵੀ ਆਪਸ਼ਨ ਡੀ ਦੇ ਨਾਲ ਜਾ ਰਹੇ ਹਨ। ਕੁਐਸਚਨ ਨੰਬਰ ਦਸ ਦੇ ਲਈ ਡੀ ਕਰੈਕਟ ਹੋਵੇਗਾ। ਗਿਆਰਾਂ ਨੰਬਰ ਕੁਐਸਚਨ ਦੇ ਵੱਲ ਵਧਦੇ ਹਾਂ ਜੀ। ਲੋਰਕਾਂ ਦੀ ਰਚਨਾ ਬਲੱਡ ਵੈਡਿੰਗ ਦਾ ਅਨੁਵਾਦ ਕਿਸ ਸਿਰਲੇਖ ਹੇਠ ਕੀਤਾ ਜੀ ਸੁਰਜੀਤ ਪਾਤਰ ਨੇ? ਆਪਸ਼ਨ ਏ ਅੱਗ ਦੀ ਲਾਟ, ਬੀ ਅੱਗ ਦੇ ਕਲੀਰੇ, ਸੀ ਅੱਗ ਦੇ ਸੋਹਿਲੇ ਤੇ ਡੀ ਅੱਗ ਤੇ ਪਾਣੀ। ਕੁਐਸਚਨ ਨੰਬਰ ਗਿਆਰਾਂ ਲਈ ਆਨਸਰ ਕਰਿਆ ਜਾਵੇ ਜੀ। ਬਲੱਡ ਵੈਡਿੰਗ ਦਾ ਅਨੁਵਾਦ ਕਿਸ ਨਾਂ ਹੇਠ ਕੀਤਾ ਜੀ, ਕਿਸ ਸਿਰਲੇਖ ਹੇਠ ਕੀਤਾ? ਆਨਸਰ ਆਪਸ਼ਨ ਬੀ ਆ ਰਿਹਾ ਅੱਗ ਦੇ ਕਲੀਰੇ। ਸਭ ਦੇ ਵੱਲੋਂ ਅੱਗ ਦੇ ਕਲੀਰੇ ਆਨਸਰ ਆ ਰਿਹਾ, ਬਿਲਕੁਲ ਠੀਕ ਹੈ ਜਿਹੜੇ ਬੀ ਆਪਸ਼ਨ ਦੇ ਨਾਲ ਜਾ ਰਹੇ ਹਨ। ਕੁਐਸਚਨ ਨੰਬਰ ਬਾਰਾਂ, ਬਾਰਾਂ ਨੰਬਰ ਕੁਐਸਚਨ ਹੈ ਜੀ, ਮੇਰੇ ਜਾਣ ਮਗਰੋਂ ਪਾਤਰ ਪੰਜਾਬੀ ਕਾਵਿ ਦੀ ਮਸ਼ਾਲ ਜਗਾ ਕੇ ਰੱਖੇਗਾ, ਇਹ ਸ਼ਬਦ ਕਿਸ ਨੇ ਕਹੇ? ਆਪਸ਼ਨ ਏ ਹੈ professor Mohan Singh, B professor Puran Singh, C Hira Singh Dard ਤੇ ਡੀ ਜਸਵੰਤ ਕੰਵਲ। ਪ੍ਰਸ਼ਨ ਨੰਬਰ ਬਾਰਾਂ ਦੇ ਲਈ ਆਨਸਰ ਕਰੋ। ਬਾਰਾਂ ਨੰਬਰ ਲਈ ਆਪਸ਼ਨ ਏ ਆ ਰਿਹਾ ਜੀ ਪ੍ਰੋਫੈਸਰ ਮੋਹਨ ਸਿੰਘ, ਸਭ ਦੇ ਵੱਲੋਂ ਆਪਸ਼ਨ ਏ ਆਨਸਰ ਕੀਤਾ ਗਿਆ ਹੈ ਜੋ ਕਿ ਹੈ ਬਿਲਕੁਲ ਠੀਕ। ਕੁਐਸਚਨ ਨੰਬਰ ਬਾਰਾਂ ਦੇ ਲਈ ਏ ਕਰੈਕਟ ਹੋਵੇਗਾ। ਤੇਰਾਂ ਨੰਬਰ ਕੁਐਸਚਨ ਹੈ ਜੀ, ਪਾਤਰ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਆਲਰੇਡੀ ਇਸ ਕੁਐਸਚਨ ਦੇ ਲਈ ਤੁਸੀਂ ਆਨਸਰ ਕਰ ਚੁੱਕੇ ਹੋ ਤੇ ਹੁਣ ਗਲਤ ਨਹੀਂ ਹੋਣਾ ਚਾਹੀਦਾ ਕਿਸੇ ਦਾ ਵੀ। ਏ ਆਪਸ਼ਨ ਉੱਨੀ ਸੌ ਤਰਾਨਵੇਂ, ਬੀ ਉੱਨੀ ਸੌ ਪਚਾਨਵੇਂ, ਸੀ ਉੱਨੀ ਸੌ ਸਤਾਨਵੇਂ, ਡੀ ਉੱਨੀ ਸੌ ਨੜਿਨਵੇਂ। ਕਰੈਕਟ ਆਨਸਰ ਪ੍ਰਸ਼ਨ ਨੰਬਰ ਤੇਰਾਂ ਦੇ ਲਈ ਕਰਿਆ ਜਾਵੇ। ਤੇਰਾਂ ਨੰਬਰ ਲਈ ਆਪਸ਼ਨ ਏ ਦੇ ਨਾਲ ਸਾਰੇ ਜਾ ਰਹੇ ਹਨ, ਲਗਭਗ ਸਭ ਦਾ ਆਨਸਰ ਆਪਸ਼ਨ ਏ ਆ ਰਿਹਾ ਉੱਨੀ ਸੌ ਤਰਾਨਵੇਂ ਦੇ ਵਿੱਚ, ਬਿਲਕੁਲ ਠੀਕ ਹੈ ਜਿਹੜੇ ਏ ਆਪਸ਼ਨ ਦੇ ਨਾਲ ਜਾ ਰਹੇ ਹਨ। Just one minute.
Don't worry, don't worry, don't worry, ਚੱਲਦੀ ਰਹੇਗੀ ਕਲਾਸ। ਸੈਟਰਡੇ ਅੱਜ, ਡਾਟੇ ਦੀ ਸਮੱਸਿਆ ਨਹੀਂ ਆਉਣੀ, ਡਾਟਾ ਦੀ ਸਮੱਸਿਆ ਨਹੀਂ ਆਉਣੀ। ਹਾਂਜੀ, ਤੇਰਾਂ ਨੰਬਰ ਲਈ ਜਿਨ੍ਹਾਂ ਨੇ ਆਨਸਰ ਕੀਤਾ ਸੀ ਆਪਸ਼ਨ ਏ ਬਿਲਕੁਲ ਠੀਕ ਹੈ। ਕੁਐਸਚਨ ਨੰਬਰ ਚੌਦਾਂ ਦੇ ਵੱਲ ਵਧਦੇ ਹਾਂ। ਚੌਦਾਂ ਨੰਬਰ ਹੈ, ਬਿਰਖ ਅਰਜ਼ ਕਰੇ ਦਾ ਵਿਸ਼ਾ ਕੀ ਹੈ? ਆਪਸ਼ਨ ਏ ਪ੍ਰਕਿਰਤੀ, ਬੀ ਪ੍ਰੇਮ, ਸੀ ਪੰਜਾਬ ਸੰਕਟ ਤੇ ਡੀ ਦੇਸ਼ ਭਗਤੀ। ਪ੍ਰਸ਼ਨ ਨੰਬਰ ਚੌਦਾਂ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਚੌਦਾਂ ਨੰਬਰ ਲਈ ਕਰੈਕਟ ਆਨਸਰ ਕਰੋ ਜੀ। ਚੌਦਾਂ ਦੇ ਲਈ ਆਪਸ਼ਨ ਸੀ ਆਨਸਰ ਕੀਤਾ ਜਾ ਰਿਹਾ ਜੀ। ਇਹ ਵਾਹਵਾ ਸਾਰੇ ਨਾਂ ਜੇ ਕਾਹਤੋਂ ਲਿਖੇ ਉਹ ਸਮਝ ਨਹੀਂ ਆਈ ਜੀ, ਜਾਂ ਫਿਰ ਉੱਪਰਲੀਆਂ ਰਚਨਾਵਾਂ ਦੇ ਲਈ ਲਿਖ ਰਹੇ ਹੋ। ਆਨਸਰ ਆਪਸ਼ਨ ਸੀ ਆ ਰਿਹਾ ਜੀ, ਏ ਆ ਰਿਹਾ, ਮੈਕਸ ਆਨਸਰ ਆ ਰਿਹਾ ਜੀ ਪੰਜਾਬ ਸੰਕਟ ਮੋਸਟਲੀ ਆਨਸਰ ਕੀਤਾ ਜਾ ਰਿਹਾ। ਸੋ ਜਿਨ੍ਹਾਂ ਨੇ ਵੀ ਆਨਸਰ ਕੀਤਾ ਜੀ ਪੰਜਾਬ ਸੰਕਟ ਬਿਲਕੁਲ ਠੀਕ ਆਨਸਰ ਹੈ। ਕੁਐਸਚਨ ਨੰਬਰ ਚੌਦਾਂ ਲਈ ਸੀ ਆਪਸ਼ਨ ਕਰੈਕਟ ਹੋਵੇਗਾ। ਪੰਦਰਾਂ ਨੰਬਰ ਦੇ ਵੱਲ ਵਧਦੇ ਹਾਂ ਜੀ। ਪਾਤਰ ਨੇ ਬਿਰਖ ਕਿਸ ਨੂੰ ਕਿਹਾ? ਆਪਸ਼ਨ ਏ ਰੁੱਖ ਨੂੰ, ਬੀ ਪੱਥਰ ਦਿਲ ਬੰਦਿਆਂ ਨੂੰ, ਸੀ ਖੜੋਤ ਆ ਚੁੱਕੀ ਉਹਨਾਂ ਬੰਦਿਆਂ ਨੂੰ ਤੇ ਜਾਂ ਫਿਰ ਡੀ ਆਪਣੇ ਆਪ ਨੂੰ। ਪ੍ਰਸ਼ਨ ਨੰਬਰ ਪੰਦਰਾਂ ਲਈ ਆਨਸਰ ਕਰੋ ਤੇ ਜਿਹੜੇ ਨਵੇਂ ਵੇਟਰ ਆਪਣੇ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾਉਣਾ ਨਾ ਭੁੱਲਣ ਤਾਂ ਕਿ ਆਉਣ ਵਾਲੀ ਕਲਾਸ ਦੇ ਨੋਟੀਫਿਕੇਸ਼ਨ ਤੁਹਾਨੂੰ ਹਮੇਸ਼ਾ ਮਿਲਦੇ ਰਹਿਣ। ਆਨਸਰ ਆਪਸ਼ਨ ਡੀ ਕੀਤਾ ਜਾ ਰਿਹਾ ਜੀ ਪੰਦਰਾਂ ਨੰਬਰ ਦੇ ਲਈ। ਹਾਂਜੀ, ਪਾਤਰ ਨੇ ਬਿਰਖ ਕਿਹਾ ਜੀ ਆਪਣੇ ਆਪ ਨੂੰ, ਆਪਸ਼ਨ ਡੀ ਹੈ ਬਿਲਕੁਲ ਠੀਕ। ਕੁਐਸਚਨ ਨੰਬਰ ਪੰਦਰਾਂ ਲਈ ਜਿਨ੍ਹਾਂ ਨੇ ਡੀ ਆਨਸਰ ਕੀਤਾ ਬਿਲਕੁਲ ਸਹੀ ਉੱਤਰ। ਕੁਐਸਚਨ ਨੰਬਰ ਸੋਲਾਂ, ਲਫ਼ਜ਼ਾਂ ਦੀ ਦਰਗਾਹ ਦੇ ਵਿੱਚ ਕਿੰਨੀਆਂ ਕਵਿਤਾਵਾਂ ਹਨ? ਆਪਸ਼ਨ ਏ ਬਵੰਜਾ, ਬੀ ਬਾਹਠ, ਸੀ ਬਹੱਤਰ, ਡੀ ਬਿਆਸੀ। ਪ੍ਰਸ਼ਨ ਨੰਬਰ ਸੋਲਾਂ ਲਈ ਕਰੈਕਟ ਆਨਸਰ ਕਰੋ ਜੀ। ਕੁੱਲ ਕਿੰਨੀਆਂ ਕਵਿਤਾਵਾਂ ਸ਼ਾਮਲ ਹਨ ਲਫ਼ਜ਼ਾਂ ਦੀ ਦਰਗਾਹ ਦੇ ਵਿੱਚ? ਆਨਸਰ ਆ ਰਿਹਾ ਸੀ ਆਪਸ਼ਨ ਬਹੱਤਰ ਕਵਿਤਾਵਾਂ। ਸਭ ਦਾ ਆਨਸਰ ਆਪਸ਼ਨ ਸੀ ਸੀ ਹੈ ਜੀ ਬਿਲਕੁਲ ਠੀਕ, ਬਹੱਤਰ ਕਵਿਤਾਵਾਂ ਸ਼ਾਮਿਲ ਹਨ। ਕੁਐਸਚਨ ਨੰਬਰ ਸਤਾਰਾਂ ਦੇ ਵੱਲ ਵਧਦੇ ਹਾਂ ਜੀ। ਸਤਾਰਾਂ ਨੰਬਰ ਕੁਐਸਚਨ ਹੈ ਜੀ, ਪਾਤਰ ਨੇ ਕਿਸ ਦੇ ਕਹਿਣ ਤੇ ਆਪਣੇ ਨਾਂ ਦੇ ਨਾਲ ਪਾਤਰ ਸ਼ਬਦ ਲਾਇਆ? Option A Charandas Sidhu, B Surjit Singh Sethi, C Mohan Singh ਤੇ ਡੀ ਜਸਵੰਤ ਕੰਵਲ। ਕੁਐਸਚਨ ਨੰਬਰ ਸਤਾਰਾਂ ਲਈ ਕਰੈਕਟ ਆਨਸਰ ਕਰੋ। ਹਾਂਜੀ, ਕਿਸ ਦੇ ਕਹਿਣ ਤੇ ਆਪਣੇ ਨਾਂ ਦੇ ਨਾਲ ਪਾਤਰ ਸ਼ਬਦ ਲਾਇਆ? ਕਰੈਕਟ ਆਨਸਰ ਕੁਐਸਚਨ ਨੰਬਰ ਸਤਾਰਾਂ ਲਈ ਬੀ ਆ ਰਿਹਾ ਜੀ ਸਭ ਦੇ ਵੱਲੋਂ, ਸੁਰਜੀਤ ਸਿੰਘ ਸੇਠੀ ਬਿਲਕੁਲ ਠੀਕ ਹੈ। ਜਿਹੜੇ ਵੀ ਸੁਰਜੀਤ ਸਿੰਘ ਸੇਠੀ ਜਾਂ ਸੁਰਜੀਤ ਸੇਠੀ ਆਨਸਰ ਕਰ ਰਹੇ। ਕੁਐਸਚਨ ਨੰਬਰ ਅਠਾਰਾਂ, ਅਠਾਰਾਂ ਨੰਬਰ ਹੀ ਆਇਆ, ਆਨੰਦ ਕਿਸ਼ੋਰ ਕਵਿਤਾ ਦਾ ਵਿਸ਼ਾ ਕੀ ਹੈ? ਆਪਸ਼ਨ ਏ ਭਗਵਾਨ ਕ੍ਰਿਸ਼ਨ, ਬੀ ਪੰਜਾਬੀ ਭਾਸ਼ਾ, ਸੀ ਪ੍ਰਕਿਰਤੀ ਤੇ ਡੀ ਰਾਸਲੀਲਾ। ਹਾਂਜੀ, ਕੁਐਸਚਨ ਦੀ ਫਾਰਮੇਸ਼ਨ ਥੋੜ੍ਹੀ ਜਿਹੀ ਚੇਂਜ ਕਰਕੇ ਕਿ ਆਇਆ ਆਨੰਦ ਕਿਸ਼ੋਰ ਕਵਿਤਾ ਦਾ ਵਿਸ਼ਾ ਕਿਸ ਨਾਲ ਸੰਬੰਧਿਤ ਹੈ, ਤਾਂ ਕਰਕੇ ਆਪਸ਼ਨ ਦੇ ਵਿੱਚ ਨਾਲ ਲਿਖਿਆ ਹੋਇਆ, ਠੀਕ ਹੈ।
ਭਗਵਾਨ ਕ੍ਰਿਸ਼ਨ ਨਾਲ, ਪੰਜਾਬੀ ਭਾਸ਼ਾ ਨਾਲ, ਪ੍ਰਕਿਰਤੀ ਨਾਲ ਜਾਂ ਫਿਰ ਰਾਸਲੀਲਾ ਨਾਲ। ਕਰੈਕਟ ਆਨਸਰ ਪ੍ਰਸ਼ਨ ਨੰਬਰ ਅਠਾਰਾਂ ਦੇ ਲਈ ਕਰਿਆ ਜਾਵੇ। ਅਠਾਰਾਂ ਲਈ ਆ ਰਿਹਾ ਆਪਸ਼ਨ ਬੀ। ਸਭ ਦਾ ਆਨਸਰ ਬੀ ਆ ਰਿਹਾ ਜੀ, ਪੰਜਾਬੀ ਭਾਸ਼ਾ ਦੇ ਨਾਲ ਸੰਬੰਧਿਤ ਹੈ। ਬਿਲਕੁਲ ਠੀਕ ਆਨਸਰ ਜਿਹੜੇ ਵੀ ਬੀ ਦੇ ਨਾਲ ਜਾ ਰਹੇ ਹਨ। ਉੱਨੀ ਨੰਬਰ ਕੁਐਸਚਨ ਹੈ ਜੀ, ਨਕਸਲੀ ਲਹਿਰ ਨਾਲ ਜੁੜੇ ਅਹਿਸਾਸਾਂ ਵਾਲਾ ਕਾਵਿ ਸੰਗ੍ਰਹਿ ਕਿਹੜਾ ਹੈ? ਆਪਸ਼ਨ ਹੈ ਹਨੇਰੇ ਵਿੱਚ ਸੁਲਗਦੀ ਵਰਨਮਾਲਾ, ਬੀ ਬਿਰਖ ਅਰਜ਼ ਕਰੇ, ਸੀ ਲਫ਼ਜ਼ਾਂ ਦੀ ਦਰਗਾਹ ਤੇ ਡੀ ਹਵਾ ਵਿੱਚ ਲਿਖੇ ਹਰਫ। ਪ੍ਰਸ਼ਨ ਨੰਬਰ ਉੱਨੀ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਉੱਨੀ ਨੰਬਰ ਕਰੈਕਟ ਆਨਸਰ ਕਰੋ। ਆਪਸ਼ਨ ਏ ਆਨਸਰ ਆ ਰਿਹਾ ਜੀ। ਸਭ ਦੇ ਵੱਲੋਂ ਹੀ ਲਗਭਗ ਆਪਸ਼ਨ ਏ ਆਨਸਰ ਕੀਤਾ ਜਾ ਰਿਹਾ ਹੈ, ਵਿੱਚੋਂ ਵਿੱਚੋਂ ਸੀ ਆਪਸ਼ਨ ਵੀ ਆਨਸਰ ਆ ਚੁੱਕਾ ਹੈ। ਸੋ ਜਿਨ੍ਹਾਂ ਨੇ ਆਨਸਰ ਕੀਤਾ ਜੀ ਹਨੇਰੇ ਵਿੱਚ ਸੁਲਗਦੀ ਵਰਨਮਾਲਾ, ਬਿਲਕੁਲ ਠੀਕ ਆਨਸਰ। ਕੁਐਸਚਨ ਨੰਬਰ ਵੀਹ, ਵੀਹ ਨੰਬਰ ਹੈ ਜੀ, ਪੰਜਾਬ ਸਰਕਾਰ ਨੇ ਉਹਨਾਂ ਨੂੰ ਸਾਹਿਤ ਅਕਾਦਮੀ ਚੰਡੀਗੜ੍ਹ ਦਾ ਪ੍ਰਧਾਨ ਕਦੋਂ ਨਿਯੁਕਤ ਕੀਤਾ? ਆਪਸ਼ਨ ਏ ਦੋ ਹਜ਼ਾਰ ਅੱਠ ਦੇ ਵਿੱਚ, ਬੀ ਦੋ ਹਜ਼ਾਰ ਦਸ ਦੇ ਵਿੱਚ, ਸੀ ਦੋ ਹਜ਼ਾਰ ਤੇਰਾਂ ਦੇ ਵਿੱਚ, ਡੀ ਦੋ ਹਜ਼ਾਰ ਪੰਦਰਾਂ ਦੇ ਵਿੱਚ। ਪ੍ਰਸ਼ਨ ਨੰਬਰ ਵੀਹ ਦੇ ਲਈ ਕਰੈਕਟ ਆਨਸਰ ਕਰੋ ਜੀ। ਆ ਵੀਹ ਨੰਬਰ ਆਨਸਰ ਆਪਸ਼ਨ ਸੀ ਆ ਰਿਹਾ ਜੀ। ਸਭ ਦੇ ਵੱਲੋਂ ਆਪਸ਼ਨ ਸੀ ਆਨਸਰ ਕੀਤਾ ਜਾ ਰਿਹਾ। ਸੋ ਜਿਨ੍ਹਾਂ ਨੇ ਵੀ ਆਨਸਰ ਕੀਤਾ ਜੀ ਦੋ ਹਜ਼ਾਰ ਤੇਰਾਂ, ਸਭ ਦਾ ਹੈ ਜੀ ਬਿਲਕੁਲ ਸਹੀ ਉੱਤਰ। ਵੀਹ ਨੰਬਰ ਦੇ ਲਈ ਦੋ ਹਜ਼ਾਰ ਤੇਰਾਂ ਸਹੀ ਉੱਤਰ ਹੋਵੇਗਾ। ਕੁਐਸਚਨ ਨੰਬਰ ਇੱਕੀ, ਇੱਕੀ ਨੰਬਰ ਜੀ, ਪਾਤਰ ਕਿਸ ਵਿਸ਼ੇ ਦਾ ਅਧਿਆਪਕ ਸੀ? Option A Hindi, B Urdu, C Punjabi, D ਅੰਗਰੇਜ਼ੀ। ਪ੍ਰਸ਼ਨ ਨੰਬਰ ਇੱਕੀ ਦੇ ਲਈ ਕਰੈਕਟ ਆਨਸਰ ਕਰੋ ਜੀ। ਸੁਰਜੀਤ ਪਾਤਰ ਕਿਸ ਵਿਸ਼ੇ ਦਾ ਅਧਿਆਪਕ ਸੀ? ਸੋ ਇੱਕੀ ਨੰਬਰ ਦੇ ਲਈ ਆਨਸਰ ਆਪਸ਼ਨ ਸੀ ਕੀਤਾ ਜਾ ਰਿਹਾ ਸਭ ਦੇ ਵੱਲੋਂ, ਪੰਜਾਬੀ ਵਿਸ਼ੇ ਦਾ। ਬਿਲਕੁਲ ਠੀਕ ਹੈ, ਪੰਜਾਬੀ ਵਿਸ਼ੇ ਦੇ ਅਧਿਆਪਕ ਸਨ ਸੁਰਜੀਤ ਪਾਤਰ ਸਾਹਿਬ। ਕੁਐਸਚਨ ਨੰਬਰ ਬਾਈ, ਬਾਈ ਨੰਬਰ ਹੈ ਜੀ, ਲਫ਼ਜ਼ਾਂ ਦੀ ਦਰਗਾਹ ਦਾ ਪ੍ਰਕਾਸ਼ਨ ਸਾਲ ਦੱਸੋ। ਆਪਸ਼ਨ ਏ ਦੋ ਹਜ਼ਾਰ ਤਿੰਨ, ਸੀ ਦੋ ਹਜ਼ਾਰ ਅੱਠ, ਬੀ ਦੋ ਹਜ਼ਾਰ ਅੱਠ, ਸੀ ਦੋ ਹਜ਼ਾਰ ਦਸ ਤੇ ਡੀ ਦੋ ਹਜ਼ਾਰ ਤੇਰਾਂ। ਪ੍ਰਸ਼ਨ ਨੰਬਰ ਬਾਈ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਬਾਈ ਲਈ ਦੋ ਹਜ਼ਾਰ ਤਿੰਨ ਆਨਸਰ ਆਪਸ਼ਨ ਏ ਕੀਤਾ ਜਾ ਰਿਹਾ ਹੈ ਸਭ ਦੇ ਵੱਲੋਂ। ਦੋ ਹਜ਼ਾਰ ਤਰਾਨਵੇਂ ਬਾਈ ਮਿਸਟੇਕ ਲਿਖਿਆ ਗਿਆ I think. ਹਾਂਜੀ, ਦੋ ਹਜ਼ਾਰ ਤਿੰਨ ਆਨਸਰ ਕਰਨ ਵਾਲੇ ਨੇ ਸਾਰੇ ਹੀ ਠੀਕ, ਪਰ ਨੋਟ ਕਰਿਓ ਜੀ, ਇਸ ਦਾ ਈਅਰ ਜਿਹੜਾ ਉੱਨੀ ਸੌ ਨੜਿਨਵੇਂ ਵੀ ਮਿਲਦਾ ਐਮ ਏ ਦੀਆਂ ਕਿਤਾਬਾਂ ਦੇ ਵਿੱਚ। ਕੁਐਸਚਨ ਨੰਬਰ ਤੇਈ, ਤੇਈ ਨੰਬਰ ਇਹ ਪਾਤਰ ਨੇ ਕਿਹੜੀ ਕੈਸਟ ਕੱਢੀ? ਆਪਸ਼ਨ ਏ ਬਿਰਖ ਦੀ ਆਵਾਜ਼, ਬੀ ਬਿਰਖ ਦੀ ਬਿਰਖ ਦਾ ਸੰਗੀਤ, ਸੀ ਬਿਰਖ ਜੋ ਸਾਜ਼ ਹੈ, ਡੀ ਬਿਰਖ ਦੇ ਗੀਤ। ਪ੍ਰਸ਼ਨ ਨੰਬਰ ਤੇਈ ਦੇ ਲਈ ਕਰੈਕਟ ਆਨਸਰ ਕਰੋ ਜੀ।
ਤੇਈ ਨੰਬਰ ਲਈ ਕਰੈਕਟ ਆਨਸਰ ਕਰਿਆ ਜਾਵੇ। ਇਹਦੇ ਵੀ ਵੱਖੋ ਵੱਖਰੇ ਨਾਂ ਲਿਖੇ ਮਿਲਦੇ ਆ ਕੈਸਟ ਦੇ। ਤੇਈ ਨੰਬਰ ਦੇ ਲਈ ਆਨਸਰ ਕੀਤਾ ਜਾ ਰਿਹਾ ਹੈ ਆਪਸ਼ਨ ਸੀ। ਸੀ ਇਸ ਸਭ ਦੇ ਵੱਲੋਂ ਆਨਸਰ ਆ ਰਿਹਾ, ਬਿਰਖ ਜੋ ਸਾਜ਼ ਹੈ। ਜਿਨ੍ਹਾਂ ਨੇ ਆਨਸਰ ਸੀ ਕੀਤਾ ਸਭ ਦਾ ਹੈ ਬਿਲਕੁਲ ਠੀਕ। ਇਸ ਤੋਂ ਇਲਾਵਾ ਇਸ ਦਾ ਨਾਮ ਮਿਲਦਾ ਜੀ ਬਿਰਖ ਦੀ ਸਾਜ਼, ਨੋਟ ਕਰਿਓ। ਕੁਐਸਚਨ ਨੰਬਰ ਚੌਵੀ, ਚੌਵੀ ਨੰਬਰ ਹੈ ਜੀ। ਪਾਤਰ ਨੂੰ ਕਿਹਾ ਜਾਂਦਾ ਆਪਸ਼ਨ ਏ ਹਾਸਿਆਂ ਦਾ ਸ਼ਾਇਰ, ਬੀ ਜਜ਼ਬਾਤੀ ਸ਼ਾਇਰ, ਸੀ ਨੀਵੇਂ ਸ਼੍ਰੇਣੀਆਂ ਦੇ ਦੁੱਖਾਂ ਦੀ ਪੇਸ਼ਕਾਰੀ ਕਰਨ ਵਾਲਾ ਸ਼ਾਇਰ ਤੇ ਡੀ ਸਿਰਜਣਾਤਮਕ ਉਦਾਸੀ ਦਾ ਸ਼ਾਇਰ। ਕੁਐਸਚਨ ਨੰਬਰ ਚੌਵੀ ਲਈ ਕਰੈਕਟ ਆਨਸਰ ਕਰੋ। ਚੌਵੀ ਨੰਬਰ ਲਈ ਸਭ ਦਾ ਆਨਸਰ ਬੜੇ ਹੀ ਸਪੀਡ ਦੇ ਨਾਲ ਆਇਆ, ਸਿਰਜਣਾਤਮਕ ਉਦਾਸੀ ਦਾ ਸ਼ਾਇਰ, ਆਪਸ਼ਨ ਡੀ ਹੋਵੇਗਾ ਕਰੈਕਟ ਆਨਸਰ। ਕੁਐਸਚਨ ਨੰਬਰ ਪੱਚੀ, ਪੱਚੀ ਨੰਬਰ ਹੈ ਜੀ। ਪਾਤਰ ਨੇ ਆਪਣੀਆਂ ਰਚਨਾਵਾਂ ਵਿੱਚ ਕਿਸ ਦੇ ਦਰਦ ਨੂੰ ਪੇਸ਼ ਕੀਤਾ ਹੈ? ਆਪਸ਼ਨ ਏ ਨੀਵੀਂ ਸ਼੍ਰੇਣੀ, ਬੀ ਮੱਧਵਰਤੀ ਸ਼੍ਰੇਣੀ, ਸੀ ਉੱਚ ਸ਼੍ਰੇਣੀ ਤੇ ਡੀ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਪ੍ਰਸ਼ਨ ਨੰਬਰ ਪੱਚੀ ਦੇ ਲਈ ਆਨਸਰ ਕਰੋ। ਪੱਚੀ ਨੰਬਰ, ਪੱਚੀ ਲਈ ਬੀ ਆਪਸ਼ਨ ਆ ਰਿਹਾ, ਮੱਧਵਰਤੀ। ਹਾਂਜੀ, ਸੁਰਜੀਤ ਪਾਤਰ ਨੇ ਆਪਣੀਆਂ ਰਚਨਾਵਾਂ ਦੇ ਵਿੱਚ ਮੱਧਵਰਤੀ ਸਮਾਜ ਨੂੰ ਪੇਸ਼ ਕੀਤਾ ਹੈ, ਮੱਧਵਰਤੀ ਸਮਾਜ ਦੇ ਦਰਦ ਨੂੰ ਪੇਸ਼ ਕੀਤਾ। ਸੋ ਆਪਸ਼ਨ ਬੀ ਇੱਥੇ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ ਛੱਬੀ ਦੇ ਵੱਲ ਵਧਦੇ ਹਾਂ ਜੀ। ਛੱਬੀ ਨੰਬਰ ਕੁਐਸਚਨ ਹੈ ਜੀ, ਪਾਤਰ ਕਵੀਆਂ ਨੂੰ ਕੀ ਹੋਣ ਲਈ ਪ੍ਰੇਰਿਤ ਕਰਦਾ ਹੈ? ਆਪਸ਼ਨ ਏ ਯਥਾਰਥਕ ਅਤੇ ਕਰਮਸ਼ੀਲ ਹੋਣ ਲਈ, ਬੀ ਲਿਖਣ ਲਈ, ਸੀ ਆਪਣੇ ਰੰਗ ਵਿੱਚ ਰੰਗੇ ਰਹਿਣ ਲਈ ਤੇ ਡੀ ਤਲਵਾਰ ਚੁੱਕਣ ਲਈ। ਕੁਐਸਚਨ ਨੰਬਰ ਛੱਬੀ ਲਈ ਕਰੈਕਟ ਆਨਸਰ ਕਰੋ। ਕੁਐਸਚਨ ਨੰਬਰ ਛੱਬੀ, ਛੱਬੀ ਨੰਬਰ ਲਈ ਆ ਰਿਹਾ ਇਹ ਆਪਸ਼ਨ, ਸਭ ਦਾ ਇਹ ਆਨਸਰ ਆ ਰਿਹਾ ਯਥਾਰਥਕ ਤੇ ਕਰਮਸ਼ੀਲ ਹੋਣ ਦੇ ਲਈ, ਬਿਲਕੁਲ ਠੀਕ ਹੈ ਜਿਹੜੇ ਵੀ ਆਪਸ਼ਨ ਏ ਦੇ ਨਾਲ ਜਾ ਰਹੇ ਹਨ। ਕੁਐਸਚਨ ਨੰਬਰ ਸਤਾਈ, ਸਤਾਈ ਨੰਬਰ ਹੈ ਜੀ, ਕਿਸ ਯੂਨੀਵਰਸਿਟੀ ਨੇ ਪਾਤਰ ਨੂੰ doctor of doctor of philosophy honours causa ਦੀ ਉਪਾਧੀ ਦੇ ਨਾਲ ਸਨਮਾਨਿਤ ਕੀਤਾ? Option A Punjab University, B Punjabi University, C Guru Nanak Dev University ਤੇ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਕਰੈਕਟ ਆਨਸਰ ਕੁਐਸਚਨ ਨੰਬਰ ਸਤਾਈ ਲਈ ਆਨਸਰ ਕਰੋ। ਇਸ ਤੋਂ ਇਲਾਵਾ ਜਿਹੜੇ ਨਵੇਂ ਵਿਜ਼ਿਟਰ ਆਪਣੇ ਚੈਨਲ ਤੇ, ਨਵੇਂ ਵਿਜ਼ਿਟਰ ਜਿੰਨੇ ਵੀ ਆਪਣੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ। ਇਸ ਚੈਨਲ ਤੇ ਕਲਾਸਾਂ ਹੁੰਦੀਆਂ ਨੇ ਸ਼ਨੀਵਾਰ ਤੇ ਐਤਵਾਰ, ਤੇ ਇਸ ਤੋਂ ਇਲਾਵਾ ਬਾਕੀ ਜਿਹੜੀਆਂ ਕਲਾਸਾਂ ਨੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ, ਉਹ ਹੁੰਦੀਆਂ ਨੇ ਸਟੱਡੀ ਆਨਲਾਈਨ ਚੈਨਲ ਤੇ। ਇਸ ਦਾ ਨਾਂ ਹੈ Study Online Just for You ਤੇ ਉਹ ਦੂਸਰੇ ਚੈਨਲ ਦਾ ਨਾਂ ਹੈ ਸਟੱਡੀ ਆਨਲਾਈਨ, ਜਾਂ ਫਿਰ ਪੂਰੇ ਨਾਂ ਦੇ ਨਾਲ ਜਾਓਗੇ ਤਾਂ Study Online Knowledge for You. Bus study online search ਕਰੋਗੇ, ਦੋਵੇਂ ਚੈਨਲ ਸਰਚ ਦੇ ਵਿੱਚ ਆ ਜਾਣਗੇ। ਸੇਮ ਹੀ ਉਹਨਾਂ ਦਾ ਦੋਹਾਂ ਦਾ ਲੋਗੋ ਹੈ, ਇਹਦਾ ਵੀ ਉਹੀ ਹੈ ਤੇ ਉਹਦਾ ਵੀ ਸੇਮ ਇਹੀ ਹੈ, ਠੀਕ ਹੈ।
ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਸਾਰੀਆਂ ਕਲਾਸਾਂ ਦਾ ਤੁਸੀਂ ਲਾਭ ਉਠਾ ਸਕੋ। ਆਨਸਰ ਆਪਸ਼ਨ ਸੀ ਕੀਤਾ ਜਾ ਰਿਹਾ ਸਭ ਦੇ ਵੱਲੋਂ ਹੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਬਿਲਕੁਲ ਠੀਕ ਆਨਸਰ ਹੈ, ਜਿਹੜੇ ਵੀ ਆਪਸ਼ਨ ਸੀ ਦੇ ਨਾਲ ਜਾ ਰਹੇ ਹਨ। ਹਾਂਜੀ, ਦੋ ਹਜ਼ਾਰ ਬਾਰਾਂ ਦੇ ਵਿੱਚ। ਕੁਐਸਚਨ ਨੰਬਰ ਅਠਾਈ ਹੈ ਜੀ, ਪਾਤਰ ਨੂੰ ਸਰਸਵਤੀ ਪੁਰਸਕਾਰ ਕਿਸ ਰਚਨਾ ਦੇ ਲਈ ਮਿਲਿਆ? ਆਪਸ਼ਨ ਹੈ ਹਨੇਰੇ ਵਿੱਚ ਸੁਲਗਦੀ ਵਰਣਮਾਲਾ, ਬੀ ਲਫ਼ਜ਼ਾਂ ਦੀ ਦਰਗਾਹ, ਸੀ ਹਵਾ ਵਿੱਚ ਲਿਖੇ ਹਰਫ, ਹਵਾ ਵਿੱਚ ਲਿਖੇ ਹਰਫ ਤੇ ਡੀ ਸੁਰਜ਼ਮੀਨ। ਪ੍ਰਸ਼ਨ ਨੰਬਰ ਅਠਾਈ ਦੇ ਲਈ ਆਨਸਰ ਕਰੋ। ਤੇ ਜਿਹੜੇ ਕੈਂਡੀਡੇਟਸ ਨੂੰ ਪ੍ਰਿੰਟਡ ਫਾਰਮ ਦੇ ਵਿੱਚ ਕੰਟੈਂਟ ਚਾਹੀਦਾ ਹੈ, ਪੰਜਾਬੀ ਮਾਸਟਰ ਕੇਡਰ ਦੇ ਨਾਲ ਸੰਬੰਧਿਤ ਜਿੰਨੇ ਵੀ ਪ੍ਰੀਵੀਅਸ ਪੇਪਰ ਹੋ ਚੁੱਕੇ ਆ ਪੰਜਾਬੀ ਲੈਕਚਰਰ ਦੇ, ਪੰਜਾਬੀ ਮਾਸਟਰ ਕੇਡਰ ਦੇ, ਜਾਂ ਫਿਰ ਈਟੀਟੀ ਦਾ ਵੀ ਪੇਪਰ ਏ ਬੀ ਹੋ ਚੁੱਕਾ ਹੈ, ਪ੍ਰੀਵੀਅਸ ਪੇਪਰ ਤੁਹਾਨੂੰ ਚਾਹੀਦੇ, ਸਾਰੇ ਅਵੇਲੇਬਲ ਹੋ ਜਾਣਗੇ ਜੀ। ਪੰਜਾਬ, ਰਾਜਸਥਾਨ, ਦਿੱਲੀ, ਚੰਡੀਗੜ੍ਹ, ਇਹਨਾਂ ਸਭ ਸਟੇਟ ਯੂਟੀ ਦੇ ਹੁਣ ਤੱਕ ਜਿੰਨੇ ਵੀ ਪੇਪਰ ਹੋ ਚੁੱਕੇ ਆ। ਇਸ ਤੋਂ ਇਲਾਵਾ ਜੇ ਤੁਹਾਨੂੰ ਪੇਡ ਕੋਰਸ ਚਾਹੀਦੇ, ਉਹ ਵੀ ਅਵੇਲੇਬਲ ਆ। ਜੇ ਤੁਹਾਨੂੰ ਪ੍ਰੈਕਟਿਸ ਸੈੱਟ ਚਾਹੀਦੇ, ਉਹ ਵੀ ਅਵੇਲੇਬਲ ਆ। ਇਹਨਾਂ ਸਭ ਚੀਜ਼ਾਂ ਨੂੰ ਪ੍ਰਾਪਤ ਕਰਨ ਲਈ ਸੰਪਰਕ ਕਰ ਸਕਦੇ ਹੋ ਤੁਸੀਂ ਆਪਣੇ ਨੰਬਰ seven eight three seven eight nine six five one eight number 'ਤੇ। ਇਸ ਨੰਬਰ 'ਤੇ ਸੰਪਰਕ ਕਰਕੇ ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ ਤੇ ਲੋੜੀਂਦੀ ਚੀਜ਼ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਸੋ ਨੰਬਰ ਦਾ ਸਕਰੀਨਸ਼ਾਟ ਕਰ ਲਓ ਤਾਂ ਕਿ ਲੋੜ ਪੈਣ 'ਤੇ ਵਰਤਿਆ ਜਾ ਸਕੇ। ਅਠਾਈ ਨੰਬਰ ਕੁਐਸਚਨ ਦੇ ਲਈ ਆਨਸਰ ਆ ਚੁੱਕਾ ਹੈ ਜੀ ਆਪਸ਼ਨ ਬੀ, ਸਭ ਦੇ ਵੱਲੋਂ ਹੀ ਬੀ ਆਪਸ਼ਨ ਆਨਸਰ ਕੀਤਾ ਜਾ ਰਿਹਾ ਹੈ, ਲਫ਼ਜ਼ਾਂ ਦੀ ਦਰਗਾਹ। ਹਾਂਜੀ, ਜਿਨ੍ਹਾਂ ਨੇ ਆਨਸਰ ਕੀਤਾ ਹੈ ਬੀ ਆਪਸ਼ਨ, ਸਭ ਦਾ ਬਿਲਕੁਲ ਠੀਕ। ਕੁਐਸਚਨ ਨੰਬਰ ਉਨੱਤੀ ਦੇ ਵੱਲ ਵਧਦੇ। ਉਨੱਤੀ ਨੰਬਰ ਹੈ ਜੀ, ਸੁਰ ਸੁਰਜੀਤ ਪਾਤਰ ਨੇ ਕਿਸ ਫਿਲਮ ਦੇ ਡਾਇਲੌਗ ਲਿਖੇ? ਆਪਸ਼ਨ ਏ ਸ਼ਹੀਦ ਭਗਤ ਸਿੰਘ, ਬੀ ਕਰਤਾਰ ਸਿੰਘ ਸਰਾਭਾ, ਸੀ ਸ਼ਹੀਦ ਊਧਮ ਸਿੰਘ ਤੇ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਕੁਐਸਚਨ ਨੰਬਰ ਉਨੱਤੀ ਦੇ ਲਈ ਆਨਸਰ ਕਰਿਆ ਜਾਵੇ। ਉਨੱਤੀ ਨੰਬਰ ਕੁਐਸਚਨ ਕਰੈਕਟ ਆਨਸਰ ਕਰੋ। ਉਨੱਤੀ ਨੰਬਰ ਲਈ ਸੁਰਜੀਤ ਪਾਤਰ ਨੇ ਕਿਸ ਫਿਲਮ ਦੇ ਡਾਇਲੌਗ ਲਿਖੇ? ਆਨਸਰ ਆ ਰਿਹਾ ਜੀ ਆਪਸ਼ਨ ਸੀ ਊਧਮ ਸਿੰਘ। ਸਭ ਦਾ ਆਨਸਰ ਆ ਰਿਹਾ ਜੀ ਸ਼ਹੀਦ ਊਧਮ ਸਿੰਘ। ਸੋ ਜਿਹੜੇ ਵੀ ਆਨਸਰ ਆਪਸ਼ਨ ਸੀ ਦੇ ਨਾਲ ਜਾ ਰਹੇ ਆ, ਸਭ ਦਾ ਹੈ ਜੀ ਬਿਲਕੁਲ ਸਹੀ ਉੱਤਰ ਸ਼ਹੀਦ ਊਧਮ ਸਿੰਘ। ਕੁਐਸਚਨ ਨੰਬਰ ਤੀਹ ਦੇ ਵੱਲ ਵਧਦੇ ਹਾਂ ਜੀ। ਕੁਝ ਕਿਹਾ ਤੇ ਹਨੇਰਾ ਜਰੇਗਾ ਕਿਵੇਂ ਗਜ਼ਲ ਕਿਸ ਜਮਾਤ ਦੇ ਵਿੱਚ ਦਰਜ ਹੈ? ਆਪਸ਼ਨ ਏ ਨੌਵੀਂ, ਬੀ ਦਸਵੀਂ, ਸੀ ਗਿਆਰ੍ਹਵੀਂ, ਡੀ ਬਾਰ੍ਹਵੀਂ। ਕੁਐਸਚਨ ਨੰਬਰ ਤੀਹ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ। ਹਾਂਜੀ, ਤੀਹ ਨੰਬਰ ਦੇ ਲਈ ਆਨਸਰ ਕਰੋ। ਤੀਹ ਦੇ ਲਈ ਆਪਸ਼ਨ ਸੀ ਤੇ ਡੀ ਆਨਸਰ ਕੀਤੇ ਜਾ ਰਹੇ ਜੀ।
ਸਭ ਦਾ ਆਨਸਰ ਆ ਰਿਹਾ ਸੀ ਅਤੇ ਡੀ। ਮੋਸਟਲੀ ਸੀ ਆਪਸ਼ਨ ਆ ਚੁੱਕਿਆ ਜੀ ਗਿਆਰ੍ਹਵੀਂ ਜਮਾਤ ਦੇ ਵਿੱਚ, ਬਿਲਕੁਲ ਠੀਕ ਹੈ ਜਿਨ੍ਹਾਂ ਨੇ ਆਪਸ਼ਨ ਸੀ ਆਨਸਰ ਕੀਤਾ ਹੈ। ਕੁਐਸਚਨ ਨੰਬਰ ਇਕੱਤੀ, ਇਕੱਤੀ ਨੰਬਰ ਹੀ, ਲੋਰਕਾਂ ਦੀ ਰਚਨਾ ਯੇਰਮਾ ਦਾ ਅਨੁਵਾਦ ਕਿਸ ਸਿਰਲੇਖ ਹੇਠ ਕੀਤਾ ਹੈ ਸੁਰਜੀਤ ਪਾਤਰ ਨੇ? ਆਪਸ਼ਨ ਏ ਸ਼ਹਿਰ ਮੇਰੇ ਦੀ ਪਾਗਲ ਔਰਤ, ਬੀ ਨਾਗਮੰਡਲ, ਸੀ ਹੁਕਮੀ ਦੀ ਹਵੇਲੀ ਤੇ ਡੀ ਸਈਓ ਨੀ ਮੈਂ ਅੰਤਹੀਣ ਤਰਕਾਲਾਂ। ਕੁਐਸਚਨ ਨੰਬਰ ਤੀਹ ਦੇ ਲਈ ਆਨਸਰ ਕਰੋ। ਤੀਹ ਨੰਬਰ ਲਈ ਕਰੈਕਟ ਆਨਸਰ ਕਰਿਆ ਜਾਵੇ। ਤੀਹ ਦੇ, ਸੌਰੀ, ਇਕੱਤੀ ਦੇ ਲਈ, ਇਕੱਤੀ ਦੇ ਲਈ, ਇਕੱਤੀ ਲਈ ਡੀ ਆਪਸ਼ਨ ਆਨਸਰ ਕੀਤਾ ਜਾ ਰਿਹਾ। ਸਭ ਦੇ ਵੱਲੋਂ ਡੀ ਆਪਸ਼ਨ ਆ ਰਿਹਾ। ਡੀ ਜਿਨ੍ਹਾਂ ਨੇ ਆਨਸਰ ਕੀਤਾ ਬਿਲਕੁਲ ਠੀਕ ਹੈ। ਸਈਓ ਨੀ ਮੈਂ ਅੰਤਹੀਣ ਤਰਕਾਲਾਂ ਦੇ ਨਾਂ ਹੇਠ। ਕੁਐਸਚਨ ਨੰਬਰ ਬੱਤੀ ਹੈ ਜੀ, ਹਨੇਰੇ ਵਿੱਚ ਸੁਲਗਦੀ ਵਰਣਮਾਲਾ ਦਾ ਪ੍ਰਕਾਸ਼ਨ ਸਾਲ ਦੱਸੋ। ਆਪਸ਼ਨ ਉੱਨੀ ਸੌ ਇਕਾਨਵੇਂ, ਬੀ ਉੱਨੀ ਸੌ ਬਾਨਵੇਂ, ਸੀ ਉੱਨੀ ਸੌ ਤਰਾਨਵੇਂ, ਡੀ ਉੱਨੀ ਸੌ ਚੁਰਾਨਵੇਂ। ਬੱਤੀ ਨੰਬਰ ਲਈ ਕਰੈਕਟ ਆਨਸਰ ਕਰੋ। ਹਨੇਰੇ ਵਿੱਚ ਸੁਲਗਦੀ ਵਰਣਮਾਲਾ ਦਾ ਪ੍ਰਕਾਸ਼ਨ ਸਾਲ ਪੁੱਛਿਆ ਗਿਆ ਹੈ। ਆਨਸਰ ਆ ਰਿਹਾ ਜੀ ਆਪਸ਼ਨ ਬੀ ਉੱਨੀ ਸੌ ਬਾਨਵੇਂ। ਉੱਨੀ ਸੌ ਬਾਨਵੇਂ ਆਨਸਰ ਸਭ ਦਾ ਸਭ ਦਾ ਹੈ ਜੀ, ਬਿਲਕੁਲ ਠੀਕ ਆਨਸਰ। ਕੁਐਸਚਨ ਨੰਬਰ ਤੇਤੀ ਦੇ ਵੱਲ ਵਧਦੇ ਹਾਂ ਜੀ। ਤੇਤੀ ਨੰਬਰ ਕੁਐਸਚਨ ਹੈ, ਲੋਰਕਾਂ ਦੀ ਰਚਨਾ ਲਾ ਕਾਸਾ ਡੇ ਬਰਨਾਰਡਾ ਅਲਬਾ ਦਾ ਅਨੁਵਾਦ ਕਿਸ ਸਿਰਲੇਖ ਹੇਠ ਕੀਤਾ ਹੈ? ਆਪਸ਼ਨ ਏ ਸ਼ਹਿਰ ਮੇਰੇ ਦੀ ਪਾਗਲ ਔਰਤ, ਬੀ ਨਾਗਮੰਡਲ, ਸੀ ਹੁਕਮੀ ਦੀ ਹਵੇਲੀ, ਡੀ ਸਈਓ ਨੀ ਮੈਂ ਅੰਤਹੀਣ ਤਰਕਾਲਾਂ। ਕੁਐਸਚਨ ਨੰਬਰ ਤੇਤੀ ਲਈ ਆਨਸਰ ਕਰੋ। ਹੁਣ ਡੀ ਤਾਂ ਵੈਸੇ ਹੀ ਬਾਹਰ ਹੋ ਜਾਵੇਗਾ, ਬਾਕੀ ਤਿੰਨ ਦੇ ਵਿੱਚੋਂ ਆਨਸਰ ਕਰਿਆ ਜਾਵੇ। ਹਾਂਜੀ, ਸਭ ਦੇ ਵੱਲੋਂ ਆਨਸਰ ਜਿਹੜਾ ਹੈ ਆਪਸ਼ਨ ਏ ਤੇ ਸੀ ਮੈਕਸ ਆਨਸਰ ਕੀਤਾ ਜਾ ਰਿਹਾ, ਬੀ ਵੀ ਆ ਗਿਆ ਇੱਕ ਦੋ ਜੀ। ਕੁਐਸਚਨ ਨੰਬਰ ਤੇਤੀ ਦੇ ਲਈ answer option A, C, B, ਮਤਲਬ ਕਿ ਕੁੱਲ ਮਿਲਾ ਕੇ ਮੈਕਸ ਆਨਸਰ ਕੀਤੇ ਜਾ ਰਹੇ। ਸੋ ਜਿਨ੍ਹਾਂ ਨੇ ਆਨਸਰ ਕੀਤਾ ਹੈ ਆਪਸ਼ਨ ਸੀ, ਸੀ ਆਨਸਰ ਹੈ ਕਰੈਕਟ, ਹੁਕਮੀ ਦੀ ਹਵੇਲੀ। ਕੁਐਸਚਨ ਨੰਬਰ ਚੌਂਤੀ ਦੇ ਵੱਲ ਵਧਦੇ। ਚੌਂਤੀ ਨੰਬਰ ਕੁਐਸਚਨ, ਜਾਂ ਜਰਾਂਦੋ ਦੀ ਰਚਨਾ ਲਾ ਫੇਲੋ ਡੇ ਸਈਓ, ਫਿਰ ਇਹਦਾ ਨਾਂ ਇੱਕ ਹੋਰ ਮੈਡ ਵੂਮਨ ਆਫ ਸਈਓ ਦਾ ਅਨੁਵੇ ਅਨੁਵਾਦ ਕਿਸ ਸਿਰਲੇਖ ਹੇਠ ਕੀਤਾ? ਇਹਦਾ ਅੰਗਰੇਜ਼ੀ ਵਾਲਾ ਜਿਹੜਾ ਸਿਰਲੇਖ ਹੈ, ਉਹਦੇ ਤੋਂ ਪਤਾ ਲੱਗ ਜਾਵੇਗਾ। ਕਰੋ ਜੀ ਆਨਸਰ। ਆਪਸ਼ਨ ਏ ਸ਼ਹਿਰ ਮੇਰੇ ਦੀ ਪਾਗਲ ਔਰਤ, ਬੀ ਨਾਗਮੰਡਲ, ਸੀ ਹੁਕਮੀ ਦੀ ਹਵੇਲੀ, ਡੀ ਸਈਓ ਨੀ ਮੈਂ ਅੰਤਹੀਣ ਤਰਕਾਲਾਂ। ਕੁਐਸਚਨ ਨੰਬਰ ਚੌਂਤੀ ਲਈ ਆਨਸਰ ਕਰੋ। ਹਾਂਜੀ, ਕੁਐਸਚਨ ਨੰਬਰ ਚੌਂਤੀ ਲਈ ਆਨਸਰ ਕਰੋ ਜੀ।
ਚੌਂਤੀ ਨੰਬਰ ਲਈ ਆਨਸਰ ਕਰਿਆ ਜਾਵੇ ਜੀ। ਕੁਐਸਚਨ ਦੇ ਆਪਸ਼ਨ ਬ੍ਰੇਕ ਲੱਗ ਗਈ। ਆਨਸਰ ਆ ਰਿਹਾ ਏ ਆਪਸ਼ਨ, ਸਾਰੇ ਹੀ ਆਪਸ਼ਨ ਏ ਦੇ ਨਾਲ ਜਾ ਰਹੇ। ਵੈਰੀ ਗੁੱਡ ਈਵਨਿੰਗ ਜੀ। ਹਾਂਜੀ, ਜਿਨ੍ਹਾਂ ਨੇ ਵੀ ਆਨਸਰ ਆਪਸ਼ਨ ਏ ਕੀਤਾ ਚੌਂਤੀ ਨੰਬਰ ਦੇ ਲਈ, ਸਭ ਦਾ ਹੈ ਜੀ ਬਿਲਕੁਲ ਠੀਕ। ਨਾਂ ਤੋਂ ਹੀ ਇੱਥੇ ਵੈਸੇ ਪਤਾ ਲੱਗ ਰਿਹਾ। ਕੁਐਸਚਨ ਨੰਬਰ ਪੈਂਤੀ, ਪੈਂਤੀ ਨੰਬਰ ਹੈ ਜੀ। ਮੇਰੇ ਯਾਰ ਜੇ ਇਸ ਆਸ 'ਤੇ ਮਰ ਗਏ ਕਿ ਮੈਂ ਉਹਨਾਂ ਦੇ ਦੁੱਖ ਨੂੰ ਦੁੱਖ ਦਾ ਬਣਾਵਾਂਗਾ ਗੀਤ, ਜੇ ਮੈਂ ਕੁਝ ਨਾ ਕਿਹਾ ਤਾਂ ਮੈਂ ਚੁੱਪ ਹੀ ਰਿਹਾ, ਬਣ ਕੇ ਰੂਹਾਂ ਸਦਾ ਭਟਕਦੇ ਰਹਿਣਗੇ। ਇਹ ਸਤਰਾਂ ਕਿਸ ਦੀਆਂ ਹਨ? ਆਪਸ਼ਨ ਏ ਕਾਦਰ ਯਾਰ, ਬੀ ਵਾਰਿਸ ਸ਼ਾਹ, ਸੀ ਸੁਰਜੀਤ ਪਾਤਰ, ਡੀ ਸ਼ਿਵ ਕੁਮਾਰ ਬਟਾਲਵੀ। ਪੈਂਤੀ ਨੰਬਰ ਲਈ ਕਰੈਕਟ ਆਨਸਰ ਕਰਿਆ ਜਾਵੇ। ਵੈਸੇ ਤਾਂ ਹੁਣ ਇੱਕੋ ਹੀ ਰਾਈਟਰ ਆਪਾਂ ਕਰ ਰਹੇ ਹਾਂ ਤਾਂ ਗਲਤ ਕਿਸੇ ਦਾ ਹੋਵੇਗਾ ਨਹੀਂ, ਠੀਕ ਹੈ। ਸੀ ਆਪਸ਼ਨ ਆਨਸਰ ਕੀਤਾ ਜਾ ਰਿਹਾ। ਜਿਨ੍ਹਾਂ ਨੇ ਆਨਸਰ ਕੀਤਾ ਸੀ, ਸਭ ਦਾ ਹੈ ਇੱਥੇ ਕਰੈਕਟ ਆਨਸਰ। ਕੁਐਸਚਨ ਨੰਬਰ ਪੈਂਤੀ ਦੇ ਵੱਲ, ਸੌਰੀ ਛੱਤੀ ਦੇ ਵੱਲ ਵਧਦੇ ਜੀ। ਛੱਤੀ ਨੰਬਰ, ਸੁਰਜ਼ਮੀਨ ਦਾ ਪ੍ਰਕਾਸ਼ਨ ਸਾਲ ਚੁਣੋ। ਆਪਸ਼ਨ ਏ ਦੋ ਹਜ਼ਾਰ ਤਿੰਨ, ਬੀ ਦੋ ਹਜ਼ਾਰ ਪੰਜ, ਸੀ ਦੋ ਹਜ਼ਾਰ ਛੇ, ਡੀ ਦੋ ਹਜ਼ਾਰ ਅੱਠ। ਪ੍ਰਸ਼ਨ ਨੰਬਰ ਛੱਤੀ ਦੇ ਲਈ ਆਨਸਰ ਕਰਿਆ ਜਾਵੇ ਜੀ। ਸੁਰਜ਼ਮੀਨ ਦਾ ਪ੍ਰਕਾਸ਼ਨ ਸਾਲ ਚੁਣਿਆ ਜਾਵੇ ਕੁਐਸਚਨ ਨੰਬਰ ਛੱਤੀ ਦੇ ਲਈ। ਛੱਤੀ ਲਈ ਦੋ ਹਜ਼ਾਰ ਅੱਠ ਡੀ ਆਪਸ਼ਨ ਆਨਸਰ ਕੀਤਾ ਜਾ ਰਿਹਾ ਸਭ ਦੇ ਵੱਲੋਂ ਹੀ। ਹਾਂਜੀ, ਜਿਨ੍ਹਾਂ ਨੇ ਆਨਸਰ ਡੀ ਕੀਤਾ, ਸੁਰਜ਼ਮੀਨ ਦਾ ਪ੍ਰਕਾਸ਼ਨ ਸਾਲ ਹੈ ਜੀ ਦੋ ਹਜ਼ਾਰ ਅੱਠ। ਕੁਐਸਚਨ ਨੰਬਰ ਸੈਂਤੀ ਦੇ ਵੱਲ ਵਧਦੇ ਹਾਂ ਜੀ। ਸੈਂਤੀ ਨੰਬਰ ਹੈ ਜੀ। ਸੁਰਜੀਤ ਪਾਤਰ ਨੇ ਆਪਣੇ ਲਈ ਕਿਹੜਾ ਪ੍ਰਤੀਕ ਵਰਤਿਆ ਹੈ? ਆਪਸ਼ਨ ਏ ਪੰਛੀ, ਬੀ ਪਤੰਗ, ਸੀ ਰੁੱਤ ਤੇ ਡੀ ਬਿਰਖ। ਪ੍ਰਸ਼ਨ ਨੰਬਰ ਸੈਂਤੀ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਸੈਂਤੀ ਲਈ ਡੀ ਆਪਸ਼ਨ ਆ ਰਿਹਾ, ਬਿਰਖ ਪ੍ਰਤੀਕ ਵਰਤਿਆ। ਪਿੱਛੇ ਆਪਾਂ ਕੁਐਸਚਨ ਵੀ ਕਰਕੇ ਆਏ ਹਾਂ। ਠੀਕ ਹੈ ਜੀ, ਜਿਨ੍ਹਾਂ ਦਾ ਆਨਸਰ ਆਪਸ਼ਨ ਡੀ ਆ ਰਿਹਾ। ਕੁਐਸਚਨ ਨੰਬਰ ਅਠੱਤੀ, ਹਾਂਜੀ, ਸੈਂਤੀ ਕੁਐਸਚਨ ਸੀ ਇਸ ਕਲਾਸ ਦੇ ਵਿੱਚ। ਅੱਗੇ ਕੁਝ ਮਹੱਤਵਪੂਰਨ ਰਚਨਾਵਾਂ ਇਹਨਾਂ ਦੀਆਂ ਦੱਸੀਆਂ ਹੋਈਆਂ ਨੇ, ਨੋਟ ਕਰ ਲਓ ਕਿਉਂਕਿ ਪੁੱਛੀਆਂ ਜਾ ਸਕਦੀਆਂ ਨੇ, ਜਿਨ੍ਹਾਂ ਦੇ ਵਿੱਚ ਚੰਨ ਸੂਰਜ ਦੀ ਵਹਿੰਗੀ, ਆਇਆ ਨੰਦ ਕਿਸ਼ੋਰ, ਸ਼ਬਦਕੋਸ਼ ਦੇ ਬੂਹੇ ਤੇ, ਸ਼ਬਦਾਂ ਦਾ ਜਾਦੂਗਰ, ਸਾਈਂ ਜੀ, ਸੁੰਨੇ ਸੁੰਨੇ ਰਾਹਾਂ ਤੇ ਕੋਈ ਕੋਈ ਪੈੜੇ। ਇਸ ਤੋਂ ਇਲਾਵਾ ਹਨੇਰੀ ਵੀ ਜਗਾ ਸਕਦੀ ਹੈ ਦੀਵੇ। ਅੱਗੇ ਹੈ ਜੀ, ਹਿੱਕ ਵਿੱਚ ਖੰਜਰ ਡੋਬ ਕੇ ਸੌਂ ਗਏ, ਅੱਜ ਕੱਲ੍ਹ ਇਉਂ ਨਹੀਂ ਮਿਲ ਕਰਦੇ ਲੋਕ। ਹੁਣ ਘਰਾਂ ਨੂੰ ਪਰਤਣਾ ਬੜਾ ਮੁਸ਼ਕਲ ਹੈ। ਇਹ ਕਵਿਤਾ ਮੈਂ ਮੁੜ ਆਇਆ ਹਾਂ, ਹੈ ਸੀਨੇ ਦੇ ਵਿੱਚ ਕੰਪਨ, ਮੈਂ ਇਮਤਿਹਾਨ 'ਚ ਹਾਂ, ਕੱਚ ਦਾ ਗਲਾਸ। ਇਹ ਸਾਰੀਆਂ ਹੀ ਮਹੱਤਵਪੂਰਨ ਰਚਨਾਵਾਂ ਯਾਦ ਰੱਖਿਆ ਜੇ। ਗਜ਼ਲ ਇੱਕ ਲਹਿਰ ਦੇ ਉਛਲਣ ਦਾ ਨਾਂ ਹੈ। ਡੁੱਬਦਾ ਸੂਰਜ ਹਾਂ ਮੈਂ, ਸਮੁੰਦਰ ਬੜੀ ਦੂਰ, ਮੇਰਾ ਸਮੁੰਦਰ ਬੜੀ ਦੂਰ, ਜੇ ਆਈ ਪਤਝੜ ਤਾਂ ਫੇਰ ਕੀ ਹੈ। ਭਟਕਦੇ ਸੀ ਸਦੀਆਂ ਤੋਂ ਬੇਚੈਨ ਜਿਹੜੇ, ਮੌਤ ਦੇ ਅਰਥ, ਲੱਗੀ ਨਜ਼ਰ ਪੰਜਾਬ ਨੂੰ, ਲਫ਼ਜ਼ਾਂ ਦੀ ਦਰਗਾਹ, ਪੰਛੀ ਤਾਂ ਉੱਡ ਗਏ ਨੇ, ਪੰਛੀ ਤਾਂ ਉੱਡ ਗਏ ਨੇ, ਰੁੱਖ ਨੂੰ ਜਦ ਅੱਗ ਲੱਗੀ, ਇਹ ਜੋ ਚੰਨ ਦੀ ਚਾਨਣੀ ਹੈ, ਤੂੰ ਮੇਰੇ ਦਰੱਖਤਾਂ 'ਤੇ ਵਸਦੀ ਘਟਾ ਹੈ, ਮੈਂ ਰਾਹਾਂ 'ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਬਹੁਤ ਹੀ ਮਹੱਤਵਪੂਰਨ। ਹਾਂਜੀ, ਇੱਥੇ ਹੁੰਦੀ ਜੀ ਕਲਾਸ ਸਮਾਪਤ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਕੇ ਹੌਸਲਾ ਅਫਜ਼ਾਈ ਜ਼ਰੂਰ ਦਿੰਦੇ ਰਿਹਾ ਜੀ, ਤਾਂ ਕਿ ਇੱਦਾਂ ਹੀ ਤੁਹਾਨੂੰ ਕਲਾਸਿਸ ਮਿਲਦੀਆਂ ਰਹਿਣ ਆਉਣ ਵਾਲੇ ਸਮੇਂ ਦੇ ਵਿੱਚ। So thank you so much again, bye bye, take care, good night, sweet dreams. Class ਨੂੰ ਲਾਈਕ ਐਂਡ ਸ਼ੇਅਰ ਕਰਕੇ ਹੌਸਲਾ ਅਫਜ਼ਾਈ ਜ਼ਰੂਰ ਕਰਦੇ ਰਹੋ ਜੀ। ਹਾਂਜੀ, thank you ਜੀ, thank you, thank you, ਬਹੁਤ ਬਹੁਤ ਧੰਨਵਾਦ ਜੀ ਸਭ ਦਾ। Thank you again ਜੀ, bye bye, take care, good night, sweet dreams.